ਜੀ ਅੱਜ ਦਾ vlog ਸ਼ੁਰੂ ਕੀਤਾ ਆਪਾਂ। ਮਾਮੇ ਆ ਗਏ ਸੀ ਕਹਿੰਦੇ ਰਾਜਸਥਾਨ ਤੋਂ, ਆਉਂਦੇ ਹੀ ਕਹਿੰਦੇ ਕੰਮ ਤੇ ਚੜ ਗਏ। ਉੱਧਰ ਮਾਮਾ 60 55 ਕਹਿੰਦਾ, ਸੰਧਾ ਮਾਮਾ 855 ਚਾਲ ਤੇ। ਜੱਸੀ ਮਾਮਾ ਗਿਆ ਆ ਛੱਟੀ ਰਸ ਲੈਣ, ਉਹਦੇ ਮਗਰ ਹਲ ਪਾਉਣੇ ਆ। ਹਾਂਜੀ।
ਰਾਜਸਥਾਨ ਤੋਂ ਆਉਂਦੇ ਬੰਦੇ ਕਹਿੰਦੇ ਕੰਮ ਕਰਨਾ ਜ਼ਰੂਰੀ ਆ।
ਐ ਕੰਮ ਤੋਂ ਬਿਨਾਂ ਨਹੀਂ ਕੋਈ ਹੋਣਾ।
ਨਾ ਨਾ, ਕੰਮ ਜ਼ਰੂਰੀ ਤਾਂ ਹੀ ਘੁੰਮਾ ਫਿਰਾਂਗੇ।
ਐ ਕਹਿੰਦੇ ਆਉਂਦੇ ਨੇ ਆ ਝੋਟਿਆਂ ਦੇ ਹੱਥ ਪਰ ਰੱਖ ਲਿਆ। ਐ ਬੁੱਕਦੇ ਕਹਿੰਦੇ ਦੋ ਹੀ ਝੋਟੇ ਕਰਾਹ ਤੇ ਪਾਇਓ ਆ। ਅਮਨ ਮਾਮਾ ਕਹਿੰਦੇ 60 55 ਤੇ ਬਹਿ ਗਿਆ ਆਉਂਦਾ ਹੀ। ਕਹਿੰਦੇ ਕੰਮ ਨਹੀਂ ਰੁਕਣਾ ਚਾਹੀਦਾ, ਜਿਹੜਾ ਕੰਮ ਰਹਿ ਗਿਆ ਹੁਣ ਉਹ ਫਿਰ ਕਰਾਉਣਾ। ਇੱਥੇ ਮਿੱਟੀ ਚੱਕੀ ਸੀਗੀ, ਉਧਰੋਂ ਵੀ ਚੱਕੀ, ਉਧਰਲਾ ਹੋ ਗਿਆ ਡਨ, ਆਹ ਰਹਿ ਗਿਆ ਬਸ। ਹੁਣ ਇਹ ਲੱਗੇ ਹੋਵਾਂ ਕਰਨ। ਫੇਰ ਤੇ ਤਾਂ vlog ਬਣਿਆ ਨਹੀਂ ਕਿਉਂਕਿ ਸੀਨ ਦੇਖੋ 855 ਚਾਲ ਦੇ ਨਾਲ ਮੋੜੇ 8 60 55। ਮੈਂ ਹੁਣ ਉਤਰਿਆ ਟਰੈਕਟਰ ਤੋਂ, ਸੀਨ ਦੇਖ ਸਕਦੇ ਤੁਸੀਂ, ਐਨ ਅੱਤ ਸੀਨ ਆਉਂਦਾ ਪੂਰਾ। ਲੋ ਜੀ, ਇਹਦੇ ਹਾਲ ਫਿਰਦੇ ਪਏ ਹਜੇ। ਮਾਮਾ ਗਿਆ ਉਧਰੋਂ ਮਿੱਟੀ ਲੈਣ। ਐ ਸੀਨ ਕਹਿੰਦੇ ਖਰਾ ਆਉਂਦਾ ਪੂਰਾ ਅੱਜ।
ਹਾਂਜੀ, ਲੱਗੇ ਹੋਏ ਆ ਕਰਾਹ ਫੇਰਨ। ਉਧਰ ਅਮਰ ਬਾਈ, ਇੱਧਰ ਅਰਮਾਨ ਸਿੰਘ ਲੱਗਾ ਜੀ। ਉਹ ਹਿੱਸਾ ਪੂਰਾ ਕਰ। ਇੱਥੇ ਮਿੱਟੀ ਚੱਕੀ ਸੀ, ਉਹਦਾ vlog ਬਣਾਇਆ ਨਹੀਂ, ਥੋੜੇ ਬਿਜ਼ੀ ਸੀ ਅਸੀਂ। ਬਿੱਲੇ ਬਾਈ ਦੇ ਚੈਨਲ ਤੇ ਬਣਾਇਆ ਵਾ ਉਹਨੇ। ਹਾਂ ਪੂਰਾ ਉਧਰ ਹਿੱਟਣਾ ਉਹ ਉੱਥੋਂ ਪਟਾਈ ਮਿੱਟੀ ਉਹ। ਅਰਮਾਨ ਸਿੰਘ ਲੱਗਾ ਉਹ ਜੱਸੀ ਬਾਈ ਫੜ ਕੇ ਬੈਠਾ। ਹੁਣ ਉਹ ਕਰਾ ਪੁੱਠਾ ਪਾਇਆ ਵੀ ਉੱਥੇ ਨਾਲ ਨਾਲ ਮਿੱਟੀ ਲੱਗ ਜਾਵੇ।
ਨਹੀਂ ਲੱਗਣਾ,
ਨਹੀਂ ਲੱਗਣਾ ਨਾਲ। ਆ ਦੇਖੀ ਤਾਂ ਭਾਜੀ ਇਹਦੀ ਲੈਣ ਇੱਥੇ ਨਾਲ ਨਾਲ ਮਿੱਟੀ। ਆਹੋ, ਉੱਥੇ ਨਾਲ ਨਾਲ ਛੱਡੀ ਜਾਊਂਗਾ। ਇੱਥੇ ਨਾਲ ਨਾਲ ਲਿਓ ਭਾਜੀ ਕਹਿੰਦਾ ਬੈਕ ਲਾਈ ਜਾਂਦਾ। ਇੱਥੇ ਰਾਹ ਉਹ ਤੱਕ ਆ, ਸੈੱਟ ਹੋ ਜਾਣਾ ਇਹ। ਓਕੇ ਆ। ਉਹ ਬਾਲ ਲਈ ਰਮਾ
ਲੱਗਣੀ ਕਿ ਗੱਲ ਖੂਹੀ ਵੀ ਪੂਰਨੀ ਆ।
ਹੈ।
ਦਿਹਾੜੀ ਲੱਗ ਜਾਣੀ ਤੇ ਖੂਹੀ ਪੂਰਨੀ ਆ।
ਦਿਹਾੜੀ ਲੱਗ ਜਾਣੀ ਅੱਜ, ਹੋ ਸਕਦਾ ਰਾਤ ਹੀ ਪੈ ਜਾਵੇ। ਕੋਈ ਵੀ ਪੂਰਨੀ ਆ ਉਹ ਖੂਹ ਤੇ ਚੱਲ।
ਹੈਂ ਹੁਣ ਫੇਰ ਉਹੀ।
ਚਲੋ ਵੀ ਚੱਲ ਰਿਹਾ ਕੰਮ ਪੂਰਾ ਐਨ। ਦੇਖੋ ਦੇਖੋ, ਪਟਾਕੇ ਪੈਂਦੇ ਪੂਰੇ, ਚੱਲਦੇ ਜਾਣਦੇ ਜਾਣਦੇ। ਉਹ ਉੱਥੋਂ ਰਹਿ ਗਿਆ, ਉਹ ਤਾਂ ਹੋ ਗਿਆ, ਹੁਣ ਆਹ ਰਹਿ ਗਿਆ। ਚੱਲੀ ਜਾਂਦਾ ਕੰਮ ਪੂਰਾ। ਚੱਲ ਚੱਲ, ਤੋਰ ਤੋਰ। ਤੂੰ ਬਾਅਦ ਉਹ ਕਰ ਰਿਹਾ ਫਿਰ ਵੀ ਥੋੜਾ। ਲਓ ਜੀ, ਹੁਣ ਇਹ ਏਰੀਆ ਦੀ ਸੈਟਿੰਗ ਹੋ ਗਈ। ਚਾਹ ਚੂਹ ਪੀ ਕੇ ਹੁਣ ਦੁਬਾਰਾ ਲੱਗੇ। ਹੁਣ ਬਾਈ ਕਹਿੰਦਾ ਉਧਰਲਾ ਏਰੀਆ ਸੈੱਟ ਕਰਨਾ ਪਹਿਲਾਂ। ਔਰ ਉੱਥੋਂ ਉੱਥੋਂ ਵੀ ਭਰੀਆਂ ਇਹ ਟਰਾਲੀਆਂ ਮਿੱਟੀ ਦੇ। ਉਧਰ ਆ ਜਾ, ਭੰਗੜਾ ਬਾਅਦ ਚ ਪਾ ਲਈ। ਐਨ ਪੂਰਾ ਮੌਸਮ ਘੈਂਟ ਆ, ਮਿੱਠੀ ਮਿੱਠੀ ਜਿਹੀ ਧੁੱਪ ਐਨ, ਹਵਾ ਚੱਲ ਰਹੀ ਹੈ ਖੇਤਾਂ ਦੇ ਵਿੱਚ। ਚਾਹ ਪੀ ਕੇ ਹੁਣ ਐਨ ਸੈੱਟ ਜਿਹਾ ਹੋਇਆ ਕੰਮ। ਚੱਲ ਬਈ, ਬਾਕੀ ਜਰਾ ਹੋ ਗਿਆ। ਉਹ ਉੱਥੇ ਫੇਰ ਉੱਥੇ ਆ ਜਿੱਥੇ ਵਾਲਾ ਤੇ ਹਲਾਂ ਨਾਲ ਤਾਂ ਜਿੱਥੋਂ ਉੱਚਾ ਲੱਗਦਾ ਬੰਦਾ ਉੱਥੋਂ ਕਰਾਹ ਨਾ ਹਲਾਂ ਨਾਲ ਬਾਹ ਕਰਾਹ ਚੱਕ ਲੈਂਦਾ। ਇੱਥੋਂ ਪਹਿਲਾਂ ਉੱਚਾ ਯਾਰ, ਹੁਣ ਆ ਕਰਾਹ ਨਾ ਲਾ ਕੇ ਤੇ ਇੱਥੋਂ ਕਰਿਆ ਗਿਆ। ਹੁਣ ਮਗਰੇ ਬਾਹਰ ਨਾ ਹੋਵੇ, ਆਪਾਂ ਚੱਕ ਲੈਣਾ ਕਰਾਹ ਨਾ। ਹਾਂ, ਉਹ ਨਾਲ ਨਾਲ ਬੰਨੇ ਦੇ। ਆਹੋ, ਹਾਂ, ਸੈੱਟ ਹੋ ਗਿਆ। ਲੈ ਜਾ ਗੱਬੇ ਜੀ। ਬੱਚਾ ਟ੍ਰੇਨਡ ਹੋ ਗਿਆ ਨਾ ਪੂਰਾ। ਉਹ ਨਾਲ ਨਾਲ ਲਾਈ ਇੱਥੇ ਦੂਆ ਕੀਤਾ। ਹਾਂ ਹਾਂ, ਹਲ ਚੱਕ ਲਾ।
ਤੁਸੀਂ ਪਹਿਲਾਂ ਵੀਡੀਓ ਦੇਖਿਆ ਤਾਂ ਥਾਂ ਚੰਗਾ ਚੰਗਾ ਨਹੀਂ, ਮੈਂ ਕਿਹਾ ਚਲੋ ਹੁਣ ਫੇਰ ਵੀ ਥੋੜਾ ਹੋ ਗਿਆ ਸੈੱਟ ਬੈਟ ਐ, ਇੱਕੋ ਜਿਹਾ ਹੋ ਗਿਆ। ਇੱਕੋ ਜਿਹਾ ਤਾਂ ਨਹੀਂ ਮੰਨ ਲਓ, ਤੇ ਬਾਕੀ ਬਾਹ ਕੇ ਕੱਲ੍ਹ ਨੂੰ ਫੇਰ ਲੇਜ਼ਰ ਕਰਾਉਣਾ, ਇੱਕੋ ਜਿਹਾ ਕਰਾਉਣਾ ਇਹਨੂੰ ਬੰਦੇ ਕਹਿੰਦੇ। ਚਲ ਬਾਈ ਜੀ, ਤੁਰਨ ਲੱਗਾ। ਹੁਣ ਪਿੰਡ ਨੂੰ ਚੱਲਦੇ ਆ। ਇਹਨੂੰ ਐਨ ਪੈ ਬਹੁਤ ਇੱਥੋਂ ਜ਼ਿਆਦਾ ਨਹੀਂ ਬਸ ਬਾਕੀ ਫੇਰ ਵੀ ਠੀਕ ਆ। ਚਲੋ ਚੱਲੀਏ ਵੀ ਹੁਣ ਪਿੰਡ ਨੂੰ। ਦਿਹਾੜੀ ਲੱਗ ਗਈ ਪੂਰੀ, 5 ਵੱਜ ਗਏ।